ਸੰਸਾਰ ਪ੍ਰਸਿੱਧ ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ ਵਿਖੇ ਸਾਉਣ ਮਹੀਨੇ ਦੀ ਚੱਲ ਰਹੀ ਚਾਲੀ ਰੋਜ਼ਾ ਯਾਤਰਾ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਇਕੱਤੀਵੇਂ ਦਿਨ 'ਚ ਦਾਖਲ ਹੋ ਗਈ। ਟਿੱਲੇ ਤੇ ਪ੍ਰਾਚੀਨ ਸ਼ਿਵ ਮੰਦਿਰ 'ਚ ਰੋਜ਼ਾਨਾ ਹੀ ਸਵੇਰ ਨੂੰ ਅਤੇ ਸ਼ਾਮ ਨੂੰ ਆਰਤੀ ਪੂਜਾ ਸਮੇਂ ਸ਼ਿਵ ਭਗਤ ਵੱਡੀ ਗਿਣਤੀ 'ਚ ਸ਼ਾਮਿਲ ਹੁੰਦੇ ਹਨ। ਅੱਜ ਵੀ ਵੱਡੀ ਗਿਣਤੀ ਸ਼ਿਵ ਭਗਤ ਆਰਤੀ ਪੂਜਾ 'ਚ ਸ਼ਾਮਿਲ ਹੋਏ ਅਤੇ ਸ਼ਿਵਲਿੰਗ ਦਾ ਜਲ ਅਭਿਸ਼ੇਕ ਕੀਤਾ। ਬਹੁਤ ਸਾਰੇ ਸ਼ਿਵ ਭਗਤ ਤੜਕਸਾਰ ਮੂੰਹ ਹਨੇਰੇ ਹੀ ਨਤਮਸਤਕ ਹੋਣ ਲਈ ਪਹੁੰਚ ਜਾਂਦੇ ਹਨ, ਜਦਕਿ ਸ਼ਾਮ ਨੂੰ ਵੀ ਸ਼ਿਵ ਭਗਤਾਂ ਦੀ ਆਮਦ ਕਾਫੀ ਹੁੰਦੀ ਹੈ। ਅੱਜ ਕੱਲ੍ਹ ਕੁਦਰਤ ਵੀ ਟਿੱਲੇ ਤੇ ਕਾਫੀ ਮਿਹਰਬਾਨ ਨਜ਼ਰ ਆ ਰਹੀ ਹੈ। ਮੰਦਰ ਦੀ ਸਭਾ ਵੱਲੋਂ ਸ਼ਿਵ ਭਗਤਾਂ ਨੂੰ ਜਿੱਥੇ ਧਾਰਮਿਕ, ਸਿਹਤ ਤੇ ਸੱਭਿਆਚਾਰਕ ਗਤੀਵਿਧੀਆਂ ਨਾਲ ਜੋੜੇ ਰੱਖਣ ਲਈ ਉਪਰਾਲੇ ਕੀਤੇ ਜਾਂਦੇ ਹਨ, ਉੱਥੇ ਹੀ ਦੇਸ਼ ਭਗਤੀ ਦੀ ਭਾਵਨਾ ਵੀ ਭਰੀ ਜਾਂਦੀ ਹੈ। ਅੱਜ ਪੰਦਰਾਂ ਅਗਸਤ ਨੂੰ ਦੇਸ਼ ਦਾ ਆਜ਼ਾਦੀ ਦਿਹਾੜਾ ਸਭਾ ਵੱਲੋਂ ਬੜੇ ਹੀ ਸੁਚੱਜੇ ਢੰਗ ਨਾਲ ਮਨਾਇਆ ਗਿਆ। ਇਸ ਸਮੇਂ ਕੌਮੀ ਝੰਡਾ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਸਮੇਂ ਭਾਰਤ ਮਾਤਾ ਕੀ ਜੈ ਅਤੇ ਧਾਰਮਿਕ ਜੈਕਾਰਿਆਂ ਨਾਲ ਆਸਮਾਨ ਗੂੰਜ ਉੱਠਿਆ।
भारत माता की जय। भारत माता की जय। भारत माता की जय। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਜੈਕਾਰਾ ਸ਼ਿਵ ਸ਼ੰਕਰ ਭੋਲੇ ਭੰਡਾਰੀ ਦਾ। ਬੋਲੇ ਵੀਰ ਬਜਰੰਗੇ।